ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਭਰਵੇਂ ਕਰੇਲੇ। ਮੈਂ ਆਪਣੇ ਘਰ ਦੇ ਵਿੱਚ ਭਰਵੇਂ ਕਰੇਲੇ ਕਿਸ ਤਰ੍ਹਾਂ ਬਣਾਉਂਦੀ ਹਾਂ, ਅੱਜ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੀ ਹਾਂ। ਬਿਲਕੁਲ ਸੌਖਾ ਜਿਹਾ ਤਰੀਕਾ ਹੈ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਇਹ ਜਿਹੜੀ ਵੀਡੀਓ ਆ, ਰਿਕੁਐਸਟਡ ਵੀਡੀਓ ਆ, ਗੁਰਦੀਪ ਸਿੰਘ ਕਲੇਰ ਵੀਰ ਜੀ ਹੋਰਾਂ ਦਾ ਆਪਾਂ ਨੂੰ ਕਮੈਂਟ ਆਇਆ ਸੀ ਕਿ ਤੁਸੀਂ ਭਰਵੇਂ ਕਰੇਲੇ ਦੀ ਵੀਡੀਓ ਵੀ ਬਣਾਓ ਪਲੀਜ਼, ਤੇ ਆਪਾਂ ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਲੈ ਕੇ ਆਏ ਆ। ਇਹ 'ਚ ਤਰੀਕਾ ਮੈਂ ਦੱਸਾਂਗੀ ਕਿ ਮੈਂ ਆਪਾਂ ਆਪਾਂ ਜਿਹੜਾ ਆ ਆਪਣੇ ਘਰ ਦੇ ਵਿੱਚ ਕਰੇਲੇ ਕਿਸ ਤਰ੍ਹਾਂ ਬਣਾ ਕੇ ਤਿਆਰ ਕਰਦੇ ਆ। ਹਰ ਇੱਕ ਦਾ ਤਰੀਕਾ ਜਿਹੜਾ ਆ ਅਲੱਗ-ਅਲੱਗ ਹੁੰਦਾ ਹੈ ਜੀ। ਸੋ ਆਪਾਂ ਤੁਹਾਡੇ ਨਾਲ ਆਪਣਾ ਤਰੀਕਾ ਸ਼ੇਅਰ ਕਰਨ ਲੱਗੇ ਆ। ਇੱਥੇ ਦੇਖੋ ਜੀ, ਆਪਾਂ ਇੱਕ ਕਿਲੋ ਕਰੇਲੇ ਲਏ ਨੇ। ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ। ਧੋਣ ਤੋਂ ਬਾਅਦ ਮੈਂ ਪੰਦਰਾਂ ਕੁ ਮਿੰਟ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਰੱਖਤਾ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਤਪਸ਼ ਵਗੈਰਾ ਜਿਹੜੀ ਹੁੰਦੀ ਹੈ ਇਹਨਾਂ ਦੇ ਵਿੱਚ ਤੇ ਉਹ ਨਿਕਲ ਗਈ ਹੈ। ਠੰਡਾ ਪਾਣੀ ਠੰਡੇ ਪਾਣੀ ਵਿੱਚ ਰੱਖਤਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕੱਢ ਪਾਣੀ ਵਿੱਚੋਂ ਕੱਢ ਕੇ ਸਾਫ਼ ਸੁਥਰੇ ਕੱਪੜੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੋਚ ਲਿਆ ਤੇ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਚੀਰਾ ਲਗਾਵਾਂਗੇ ਜੀ, ਤੇ ਵਿੱਚੋਂ ਇਹਦੇ ਜਿਹੜੇ ਬੀਜ ਨੇ ਉਹ ਕੱਢ ਲਵਾਂਗੇ ਤੇ ਇਹਨੂੰ ਵਿੱਚੋਂ ਖਾਲੀ ਕਰ ਲਵਾਂਗੇ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੈਂ ਇਹਨਾਂ ਨੂੰ ਕੋਈ ਨਮਕ ਵਗੈਰਾ ਲਗਾ ਕੇ ਨਹੀਂ ਰੱਖਣਾ ਤੇ ਨਾ ਹੀ ਮੈਂ ਇਹਨਾਂ ਦਾ ਛਿਲਕਾ ਉਤਾਰਨਾ ਹੈ, ਠੀਕ ਹੈ ਜੀ। ਤੇ ਨਮਕ ਲਗਾਉਣ ਦੇ ਨਾਲ ਜਿਹੜੇ ਇਹਦੇ ਪੌਸ਼ਟਿਕ ਤੱਤ ਹੁੰਦੇ ਹੁੰਦੇ ਨੇ ਉਹ ਨਸ਼ਟ ਹੋ ਜਾਂਦੇ ਆ। ਤੇ ਛਿਲਕਾ ਮੈਂ ਇਸ ਕਰਕੇ ਨਹੀਂ ਉਤਾਰਨਾ ਕਿਉਂਕਿ ਛਿਲਕੇ ਵਿੱਚ ਕਰੇਲੇ ਨਾਲੋਂ ਵੱਧ ਗੁਣ ਹੁੰਦੇ ਨੇ, ਇਸ ਕਰਕੇ ਮੈਂ ਛਿਲਕਾ ਵੀ ਨਹੀਂ ਉਤਾਰਦੀ ਤੇ ਇਹਨੂੰ ਆਪਾਂ ਨਮਕ ਲਗਾ ਕੇ ਵੀ ਨਹੀਂ ਰੱਖਦੇ ਕਰੇਲਿਆਂ ਨੂੰ, ਠੀਕ ਹੈ ਜੀ। ਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਜੇ ਤੁਸੀਂ ਨਮਕ ਵਗੈਰਾ ਲਗਾ ਕੇ ਰੱਖਣਾ ਚਾਹੁੰਦੇ ਹੋ ਤਾਂ ਰੱਖ ਸਕਦੇ ਹੋ। ਤੇ ਇੱਥੇ ਆਪਾਂ ਇਹਨਾਂ ਨੂੰ ਪਹਿਲਾਂ ਇਸ ਤਰ੍ਹਾਂ ਤਿਆਰ ਕਰ ਲਈਏ। ਆਪਾਂ ਇਹਦੇ ਵਿੱਚੋਂ ਜਿਹੜੇ ਬੀਜ ਨੇ ਉਹ ਕੱਢ ਲਵਾਂਗੇ ਤੇ ਸਾਰਾ ਕਰੇਲਾ ਜਿਹੜਾ ਆ ਵਿੱਚੋਂ ਖਾਲੀ ਕਰ ਲਵਾਂਗੇ। ਜਿਹੜੇ ਕੱਚੇ ਕੱਚੇ ਬੀਜ ਹੋਣਗੇ ਉਹ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ, ਜਿਹੜੇ ਪੱਕੇ ਹੋਣਗੇ ਉਹ ਆਪਾਂ ਹਟਾ ਦੇਣੇ ਆ ਜੀ। ਤੇ ਇੱਕ ਰਿਕੁਐਸਟ ਆ, ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕਰੇਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਇਹਦਾ ਖੁਰਦਰਾ ਜਿਹਾ ਪਾਸਾ ਹੁੰਦਾ ਏ, ਇਹਦੇ ਵਿੱਚ ਰੇਤਾ ਮਿੱਟੀ ਜੀ ਕਾਫੀ ਹੁੰਦੀ ਹੈ। ਇਸ ਕਰਕੇ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋਇਓ ਜੀ, ਚੰਗੀ ਤਰ੍ਹਾਂ ਸਾਫ਼ ਹੋਣੇ ਜ਼ਰੂਰੀ ਹੈ, ਨਹੀਂ ਤਾਂ ਕਿਰਕਲ ਵਗੈਰਾ ਜੀ ਜਿਹੜੀ ਆਉਂਦੀ ਆ। ਆਪਾਂ ਇਸੇ ਤਰੀਕੇ ਦੇ ਨਾਲ ਸਾਰੇ ਕਰੇਲੇ ਜਿਹੜੇ ਆ ਖਾਲੀ ਕਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਆਪਾਂ ਨੇ ਸਾਰੇ ਕਰੇਲੇ ਇਸ ਤਰੀਕੇ ਦੇ ਨਾਲ ਖਾਲੀ ਕਰ ਲਏ ਨੇ ਜੀ। ਸਾਰੇ ਕਰੇਲੇ ਆਪਾਂ ਤਿਆਰ ਕਰ ਲਏ ਨੇ। ਤੇ ਇੱਧਰ ਆਪਾਂ ਨੇ ਤੇਲ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਇੱਧਰ ਲਏ ਨੇ ਜੀ ਆਪਾਂ ਨੇ ਦਸ ਬਾਰਾਂ ਪਿਆਜ਼। ਜਿੰਨੇ ਨੂੰ ਤੇਲ ਗਰਮ ਹੁੰਦਾ ਆ, ਉਹਨੇ ਨੂੰ ਆਪਾਂ ਪਿਆਜ਼ ਕਟਿੰਗ ਕਰ ਲੈਨੇ ਆ।
ਇੱਥੇ ਆਪਾਂ ਨੇ ਪਿਆਜ਼ਾਂ ਨੂੰ ਛਿਲਕਾ ਉਤਾਰਨ ਤੋਂ ਬਾਅਦ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਏ ਤੇ ਇੱਥੇ ਚਾਰ ਲਏ ਨੇ ਜੀ ਆਪਾਂ ਨੇ ਮੀਡੀਅਮ ਸਾਈਜ਼ ਦੇ ਟਮਾਟਰ। ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਨਾਲ ਧੋ ਲਏ ਨੇ। ਇੱਧਰ ਦੇਖੋ ਜੀ, ਤੇਲ ਵੀ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਚੁੱਕਿਆ ਏ। ਇਹਦੇ ਵਿੱਚ ਆਪਾਂ ਕਰੇਲੇ ਪਾ ਦੇਵਾਂਗੇ ਫਰਾਈ ਹੋਣ ਦੇ ਲਈ। ਜਿੰਨੇ ਇੱਕ ਵਾਰ ਦੇ ਵਿੱਚ ਆਣਗੇ, ਉਨੇ ਆਪਾਂ ਇਹਦੇ ਵਿੱਚ ਕਰੇਲੇ ਪਾ ਦੇਵਾਂਗੇ। ਕਰੇਲਿਆਂ ਨੂੰ ਆਪਾਂ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਨਾ ਏ। ਇੱਥੇ ਤੁਸੀਂ ਧਿਆਨ ਰੱਖਣਾ, ਸੇਕ ਗੈਸ ਦਾ ਗੈਸ ਦਾ ਜਿਹੜਾ ਸੇਕ ਹੈ ਉਹ ਤੁਸੀਂ ਫੁੱਲ ਤੇ ਹੀ ਰੱਖਣਾ ਹੈ। ਫੁੱਲ ਸੇਕ ਦੇ ਉੱਤੇ ਹੀ ਆਪਾਂ ਕਰੇਲੇ ਫਰਾਈ ਕਰਨੇ ਨੇ। ਅਗਰ ਆਪਾਂ ਕਰੇਲਿਆਂ ਨੂੰ ਮੀਡੀਅਮ ਤੇ ਫਰਾਈ ਕਰਾਂਗੇ ਤਾਂ ਕਰੇਲੇ ਜਿਹੜੇ ਜ਼ਿਆਦਾ ਆਇਲੀ ਜਿਹੇ ਹੋ ਜਾਣਗੇ ਤੇ ਸਾਰਾ ਜਿਹੜਾ ਤੇਲ ਆ ਉਹ ਪੀ ਲੈਣਗੇ। ਸੋ ਇਸ ਕਰਕੇ ਆਪਾਂ ਕਰੇਲੇ ਫੁੱਲ ਤੇ ਹੀ ਫਰਾਈ ਕਰਨੇ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਇੱਥੇ ਲਿਆ ਜੀ ਆਪਾਂ ਨੇ ਕੱਦੂਕਸ਼, ਆਪਾਂ ਪਿਆਜ਼ ਕੱਦੂਕਸ਼ ਕਰ ਲੈਣੇ ਆ। ਇਹਦੇ ਵਿੱਚ ਨਾ ਪਿਆਜ਼ ਜਿਹੜੇ ਖੜਮੇ ਖੜਮੇ ਜਿਹੇ ਰਹਿੰਦੇ, ਜਿਵੇਂ ਆਪਾਂ ਨੇ ਕੁੰਡੀ ਸੋਟੇ ਦੇ ਨਾਲ ਮਸਾਲਾ ਕੁੱਟਿਆ ਹੁੰਦਾ ਹੈ, ਕਿਉਂਕਿ ਜਿਹੜਾ ਕਰੇਲਿਆਂ ਦਾ ਮਸਾਲਾ ਹੁੰਦਾ ਹੈ, ਅਗਰ ਆਪਾਂ ਮਿਕਸੀ ਵਿੱਚ ਪੀਸ ਕੇ ਬਣਾਉਂਦੇ ਹਾਂ ਤਾਂ ਵਧੀਆ ਨਹੀਂ ਲੱਗਦਾ, ਪਾਣੀ ਪਾਣੀ ਜਿਹਾ ਹੋ ਜਾਂਦਾ ਹੈ। ਜਾਂ ਤਾਂ ਕਰੇਲਿਆਂ ਦੇ ਮਸਾਲੇ ਨੂੰ ਚਿੱਲੀ ਕਟਰ ਕਰੇ ਜਾਂ ਚੌਪਰ 'ਚ ਕਰੇ, ਜਾਂ ਫਿਰ ਤੁਸੀਂ ਕੱਦੂਕਸ ਦੇ ਨਾਲ ਕਰ ਸਕਦੇ ਹੋ, ਕੁੰਡੀ ਸੋਟੇ ਵਿੱਚ ਵੀ ਕੁੱਟ ਸਕਦੇ ਹੋ। ਤੇ ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਹੈ ਨਾ, ਤੁਸੀਂ ਉਸ ਉਸ ਤਰੀਕੇ ਦੇ ਨਾਲ ਜਿਹੜਾ ਇਹ ਮਸਾਲਾ ਤਿਆਰ ਕਰ ਸਕਦੇ ਹੋ। ਇੱਧਰ ਆਪਾਂ ਨੇ ਨਾਲ ਦੀ ਨਾਲ ਕਰੇਲੇ ਵੀ ਦੇਖੀ ਜਾਣੇ ਨੇ, ਅਲਟ ਪਲਟ ਕਰੀ ਜਾਣੇ ਆ ਜੀ। ਤੇ ਇੱਧਰ ਆਪਾਂ ਮਸਾਲਾ ਵੀ ਨਾਲ ਦੀ ਨਾਲ ਤਿਆਰ ਕਰ ਲਾਂਗੇ। ਇਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਕੰਮ ਹੋ ਜਾਂਦਾ ਏ। ਜਿਵੇਂ ਕਈ ਭੈਣਾਂ ਜੌਬ ਵਗੈਰਾ ਕਰਦੀਆਂ ਨੇ, ਉਹਨਾਂ ਲਈ ਉਹਨਾਂ ਨੂੰ ਭਰਵੇਂ ਕਰੇਲੇ ਬਣਾਉਣੇ ਜਿਸ ਤਰ੍ਹਾਂ ਝੰਜਟ ਲੱਗਦੇ ਆ, ਉਹ ਇਸ ਤਰੀਕੇ ਦੇ ਨਾਲ ਬਣਾ ਸਕਦੇ ਆ। ਤੇ ਤੁਹਾਨੂੰ ਮੈਂ ਦਿਖਾ ਦੇਵਾਂ ਪਿਆਜ਼, ਇਹ ਤੁਸੀਂ ਦੇਖ ਸਕਦੇ ਹੋ ਜੀ, ਇਦਾਂ ਹੈ ਜਿਵੇਂ ਮਤਲਬ ਆਪਾਂ ਨੇ ਜਾਂ ਕੁੰਡੀ ਸੋਟੇ 'ਚ ਕੁੱਟੇ ਹੁੰਦੇ ਆ ਜਾਂ ਚੌਪਰ ਕੀਤੇ ਹੁੰਦੇ ਆ। ਮਤਲਬ ਕਿ ਜੇ ਆਪਾਂ ਮਿਕਸੀ 'ਚ ਕਰਦੇ ਫਿਰ ਪਾਣੀ ਪਾਣੀ ਹੋ ਜਾਂਦਾ। ਇਸ ਤਰ੍ਹਾਂ ਖੜਮਾ ਖੜਮਾ ਜਿਹਾ ਪਿਆਜ਼ ਜਿਹੜਾ ਚਾਹੀਦਾ ਹੁੰਦਾ ਹੈ ਕਰੇਲਿਆਂ ਦੇ ਲਈ। ਸਾਰੇ ਪਿਆਜ਼ ਪਿਆਜ਼ ਤੇ ਟਮਾਟਰ ਆਪਾਂ ਇਸ ਤਰੀਕੇ ਦੇ ਨਾਲ ਕੱਦੂਕਸ਼ ਕਰ ਲਵਾਂਗੇ। ਇੱਥੇ ਦੇਖੋ ਜੀ, ਪਿਆਜ਼ ਆਪਾਂ ਨੇ ਕੱਦੂਕਸ਼ ਕਰ ਲਈ ਸੀ ਤੇ ਆਪਾਂ ਟਮਾਟਰ ਵੀ ਕਰ ਲਵਾਂਗੇ। ਲੋ ਜੀ, ਆਪਾਂ ਟਮਾਟਰ ਇਸ ਤਰੀਕੇ ਦੇ ਨਾਲ ਕਰ ਲੈਣੇ। ਇਹ ਵਾਲਾ ਜਿਹੜਾ ਛਿਲਕਾ ਏ, ਇਹ ਆਪਾਂ ਹਟਾ ਦਾਂਗੇ। ਇਸ ਤਰੀਕੇ ਦੇ ਨਾਲ ਆਪਾਂ ਚਾਰੋਂ ਟਮਾਟਰ ਕੱਦੂਕਸ਼ ਕਰ ਲਵਾਂਗੇ। ਇੱਥੇ ਦੇਖੋ, ਆਪਾਂ ਟਮਾਟਰ ਵੀ ਕੱਦੂਕਸ਼ ਕਰ ਲਏ ਆ ਤੇ ਇਹ ਲਈਆਂ ਨੇ ਜੀ ਆਪਾਂ ਨੇ ਕੱਚੀਆਂ ਅੰਬੀਆਂ, ਦੋ ਆਪਾਂ ਕੱਚੀਆਂ ਅੰਬੀਆਂ ਲਈਆਂ ਏ। ਇਹ ਪਾਵਾਂਗੇ ਜੀ ਆਪਾਂ ਮਸਾਲੇ ਦੇ ਵਿੱਚ। ਆਪਾਂ ਨੇ ਅੰਬੀਆਂ ਦਾ ਛਿਲਕਾ ਲਿਆ ਏ ਜੀ ਉਤਾਰ, ਇਹਨੂੰ ਆਪਾਂ ਬਰੀਕ ਪਾਸਿਓਂ ਕੱਦੂਕਸ਼ ਕਰ ਲਵਾਂਗੇ। ਜੇ ਤੁਸੀਂ ਅੰਬੀ ਕੱਚੀ ਨਹੀਂ ਪਾਣੀ ਤਾਂ ਤੁਸੀਂ ਕਰੇਲਿਆਂ ਦੇ ਵਿੱਚ ਆਮਚੂਰ ਪਾਊਡਰ ਵੀ ਪਾ ਸਕਦੇ ਹੋ, ਪਰ ਜੇ ਤੁਸੀਂ ਜਿਵੇਂ ਹੁਣ ਕੱਚੀ ਅੰਬੀ ਮਿਲ ਜਾਂਦੀ ਹੈ ਆਸਾਨੀ ਦੇ ਨਾਲ, ਸੀਜ਼ਨ ਆ ਨਾ ਕੱਚੀਆਂ ਅੰਬੀਆਂ ਦਾ, ਤੇ ਇਹ ਤੁਸੀਂ ਜ਼ਰੂਰ ਪਾਇਓ। ਬਹੁਤ ਜ਼ਿਆਦਾ ਟੇਸਟੀ ਜਿਹੜੇ ਕਰੇਲੇ ਬਣ ਕੇ ਤਿਆਰ ਹੁੰਦੇ ਨੇ।
ਇੱਧਰ ਦੇਖੋ ਜੀ, ਆਪਣਾ ਸਾਰਾ ਸਮਾਨ ਤਿਆਰ ਹੋ ਚੁੱਕਿਆ ਏ। ਇੱਧਰ ਕਰੇਲੇ ਵੀ ਫਰਾਈ ਹੋ ਚੁੱਕੇ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਜਿਹੜੇ ਪਾਸੇ ਆਪਾਂ ਚੀਰਾ ਲਗਾਇਆ ਸੀ, ਉਹ ਵਾਲਾ ਪਾਸਾ ਆਪਾਂ ਇਸ ਤਰ੍ਹਾਂ ਕਰ ਦੇਵਾਂਗੇ ਜੀ। ਜਿਹੜਾ ਇਹਦੇ ਵਿੱਚ ਐਕਸਟਰਾ ਤੇਲ ਹੋਊਗਾ, ਉਹ ਸਾਰਾ ਨਿਕਲ ਜੂਗਾ। ਇਸ ਤਰ੍ਹਾਂ ਬਿਲਕੁਲ ਵੀ ਆਇਲੀ ਨਹੀਂ ਬਣਦੇ ਕਰੇਲੇ। ਆਪਾਂ ਇਹਨਾਂ ਨੂੰ ਇੱਕ ਵਾਰ ਕੱਢ ਕੇ ਫਿਰ ਸੈੱਟ ਕਰ ਲੈਂਦੇ ਆ ਤੇ ਜਿਹੜੇ ਬਾਕੀ ਦੇ ਆ, ਉਹ ਆਪਾਂ ਫਰਾਈ ਹੋਣ ਦੇ ਲਈ ਪਾ ਦਿੰਨੇ ਆ। ਲੋ ਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਸੈੱਟ ਕਰ ਲਿਆ। ਇਹਦੇ ਵਿੱਚੋਂ ਇੰਨੇ ਤੇਲ ਨਿਕਲ ਜੂਗਾ ਤੇ ਆਪਾਂ ਜਿਹੜੇ ਬਾਕੀ ਦੇ ਜਿਹੜੇ ਕਰੇਲੇ ਆ, ਉਹ ਕੜਾਹੀ ਦੇ ਵਿੱਚ ਪਾ ਦੇਵਾਂਗੇ, ਜਿੰਨੇ ਕੁ ਆਉਣਗੇ ਇੱਕ ਵਾਰ 'ਚ। ਲੋ ਜੀ, ਆਪਾਂ ਇਹਨਾਂ ਨੂੰ ਵੀ ਪਾ ਦਿੱਤਾ ਆ। ਇੰਨੇ ਫਰਾਈ ਹੁੰਦੇ ਨੇ। ਲੋ ਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਝਾੜ ਲੈਣਾ ਹੈ। ਤੇਲ ਇਹਦੇ ਵਿੱਚੋਂ ਨਿਕਲ ਚੁੱਕਿਆ ਹੈ। ਇਹਨਾਂ ਨੂੰ ਆਪਾਂ ਇੱਕ ਥਾਲ ਦੇ ਵਿੱਚ ਰੱਖ ਦੇਵਾਂਗੇ। ਇੱਧਰ ਆਪਾਂ ਨੇ ਦੂਜੇ ਗੈਸ ਦੇ ਉੱਤੇ ਇੱਕ ਹੋਰ ਕੜਾਹੀ ਰੱਖ ਲਈ ਹੈ, ਕਿਉਂਕਿ ਉਧਰ ਕਰੇਲੇ ਫਰਾਈ ਹੋ ਰਹੇ ਨੇ, ਟਾਈਮ ਕਾਫੀ ਹੋ ਜਾਣਾ ਫਿਰ। ਤੇ ਇੱਧਰ ਆਪਾਂ ਨਾ ਤੜਕਾ ਭੁੰਨਣਾ ਧਰ ਦਿੰਨੇ ਆ। ਆਪਾਂ ਇੱਥੇ ਇੱਕ ਕੜਛੀ ਭਰ ਕੇ ਤੇਲ ਦੀ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਹੋ ਚੁੱਕਿਆ ਜੀ ਚੰਗੀ ਤਰ੍ਹਾਂ ਦੇ ਨਾਲ ਗਰਮ। ਇੱਥੇ ਛੋਟੀ ਚਮਚ ਪਾ ਦਿੱਤੇ ਆਪਾਂ ਨੇ ਜੀਰਾ। ਜੀਰਾ ਤਿੜਕ ਗਿਆ ਹੈ ਜੀ ਤੇ ਨਾਲ ਹੀ ਹੁਣ ਆਪਾਂ ਪਾ ਦੇਵਾਂਗੇ ਪਿਆਜ਼, ਟਮਾਟਰ ਔਰ ਅੰਬੀ ਜਿਹੜੀ ਆਪਾਂ ਨੇ ਕੱਦੂਕਸ਼ ਕੀਤੀ ਆ। ਕਿਉਂਕਿ ਦੇਖੋ, ਮਸਾਲੇ ਨੂੰ ਨਾ ਭੁੱਜਣ ਲਈ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਕਰੇਲਿਆਂ ਦਾ ਮਸਾਲਾ ਜ਼ਿਆਦਾ ਹੁੰਦਾ ਹੈ ਨਾ, ਸੋ ਇਸ ਕਰਕੇ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਲਿਆ ਕਰੋ। ਇੱਕ ਪਾਸੇ ਕਰੇਲੇ ਫਰਾਈ ਹੋਣ ਦੇ ਲਈ ਰੱਖ ਦਿਆ ਕਰੋ ਤੇ ਦੂਜੇ ਪਾਸੇ ਮਸਾਲਾ ਤਿਆਰ ਕਰ ਲਿਆ ਕਰੋ। ਬਹੁਤ ਜਲਦੀ ਬਣ ਜਾਂਦੇ ਆ ਜੀ ਇਸ ਤਰ੍ਹਾਂ ਆਸਾਨੀ ਦੇ ਨਾਲ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਤੇ ਨਾਲ ਦੀ ਨਾਲ ਆਪਾਂ ਨੇ ਇੱਧਰ ਵੀ ਅਲਟ ਪਲਟ ਕਰੀ ਜਾਣਾ ਕਰੇਲਿਆਂ ਨੂੰ। ਇੱਥੇ ਆਪਾਂ ਨੇ ਥੋੜਾ ਜਿਹਾ ਲਿਆ ਏ ਲਸਣ। ਵੈਸੇ ਤਾਂ ਕਰੇਲੇ ਗਰਮ ਹੁੰਦੇ ਆ, ਪਰ ਆਪਾਂ ਫਲੇਵਰ ਦੇ ਲਈ ਥੋੜਾ ਜਿਹਾ ਇਹਦੇ ਵਿੱਚ ਲਸਣ ਐਡ ਕਰਾਂਗੇ, ਇਹ ਨਾਲ ਬਹੁਤ ਵਧੀਆ ਫਲੇਵਰ ਆਂਦਾ ਏ। ਇਹ ਲਈਆਂ ਹਰੀਆਂ ਮਿਰਚਾਂ, ਇਹ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ ਜੀ, ਇਸ ਕਰਕੇ ਆਪਾਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ। ਤੇ ਇਹ ਲਏ ਨੇ ਜੀ ਆਪਾਂ ਨੇ ਕਰੇਲਿਆਂ ਦੇ ਬੀਜ, ਇਹ ਕੱਚੇ ਕੱਚੇ ਜਿਹੇ ਬੀਜ ਜਿਹੜੇ ਸੀਗੇ ਆਪਾਂ ਨੇ ਰੱਖ ਲਏ ਆ। ਇਹਨਾਂ ਨੂੰ ਹੁਣ ਆਪਾਂ ਚਿੱਲੀ ਕਟਰ ਕਰ ਲਵਾਂਗੇ। ਇਹਦੇ ਵਿੱਚ ਆਪਾਂ ਅਦਰਕ ਨਹੀਂ ਪਾਵਾਂਗੇ ਜੀ, ਤੁਸੀਂ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਆਪਾਂ ਫਲੇਵਰ ਦੇ ਲਈ ਜਸਟ ਲਸਣ ਹੀ ਪਾਇਆ ਏ। ਇੱਥੇ ਦੇਖੋ ਜੀ, ਆਪਾਂ ਨੇ ਲਸਣ, ਮਿਰਚਾਂ ਤੇ ਕਰੇਲਿਆਂ ਦੇ ਬੀਜ ਵੀ ਪੀਸ ਲਏ ਆ। ਇਹਨਾਂ ਨੂੰ ਵੀ ਹੁਣ ਆਪਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ। ਜਦੋਂ ਤੱਕ ਪਿਆਜ਼ਾਂ ਦਾ ਜਿਹੜਾ ਇਹ ਪਾਣੀ ਆ ਇਹ ਨਹੀਂ ਸੁੱਕ ਜਾਂਦਾ, ਉਦੋਂ ਤੱਕ ਆਪਾਂ ਮਸਾਲੇ ਨੂੰ ਭੁੰਨਣਾ ਏ। ਆਹ ਵਾਲੇ ਕਰੇਲੇ ਵੀ ਦੇਖੋ ਜੀ ਹੋ ਚੁੱਕੇ ਆ ਫਰਾਈ। ਇਹਨਾਂ ਨੂੰ ਵੀ ਆਪਾਂ ਨੇ ਉਸੇ ਤਰੀਕੇ ਦੇ ਨਾਲ ਕੱਢ ਕੇ ਇਸ ਤਰ੍ਹਾਂ ਐਕਸਟਰਾ ਆਇਲ ਆ ਜਿਹੜਾ ਇਹ ਕੱਢ ਦੇਣਾ ਏ। ਜਿਹੜੇ ਆਪਣੇ ਕੋਲੇ ਇਹ ਵਾਲੇ ਰਹਿ ਗਏ ਸੀ, ਇਹ ਵੀ ਆਪਾਂ ਪਾ ਦੇਵਾਂਗੇ।
ਇਹਨਾਂ ਨੂੰ ਵੀ ਆਪਾਂ ਨੇ ਉਸੇ ਤਰੀਕੇ ਦੇ ਨਾਲ ਅਲਟ ਪਲਟ ਕਰਦੇ ਹੋਏ ਸੇਕ ਲੈਣਾ ਹੈ ਜੀ। ਤੇ ਇੱਧਰ ਆਪਾਂ ਮਸਾਲਾ ਵੀ ਭੁੰਨ ਲੈਣਾ ਹੈ। ਹੁਣ ਆਪਾਂ ਤੁਹਾਨੂੰ ਮਸਾਲਾ ਭੁੱਜੇ ਤੋਂ ਬਾਅਦ ਫਿਰ ਮਿਲਦੇ ਹਾਂ। ਆਹ ਵਾਲੇ ਕਰੇਲੇ ਵੀ ਆਪਾਂ ਨੇ ਕੱਢ ਲਏ ਹੈ ਜੀ, ਇਹ ਆਪਣੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਇੱਧਰ ਦੇਖੋ ਜੀ, ਪਿਆਜ਼ਾਂ ਦਾ ਵੀ ਪਾਣੀ ਚੰਗੀ ਤਰ੍ਹਾਂ ਦੇ ਨਾਲ ਸੁੱਕ ਗਿਆ ਏ। ਇਹਦੇ ਵਿੱਚ ਹੁਣ ਆਪਾਂ ਬੇਸਿਕ ਜਿਹੇ ਮਸਾਲੇ ਪਾ ਲਵਾਂਗੇ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਜੀ ਨਮਕ, ਛੋਟੀ ਚਮਚ ਪਾ ਦੇਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਬਸ ਆਪਾਂ ਜਸਟ ਨਮਕ ਔਰ ਹਲਦੀ ਹੀ ਇਹਦੇ ਵਿੱਚ ਐਡ ਕਰਨੀ ਆ ਤੇ ਆਪਾਂ ਲਾਲ ਮਿਰਚ ਇਹਦੇ ਵਿੱਚ ਐਡ ਨਹੀਂ ਕਰਾਂਗੇ ਕਿਉਂਕਿ ਆਪਾਂ ਨੇ ਉਹ ਪਹਿਲਾਂ ਸੁੱਕੀਆਂ ਪਾ ਦਿੱਤੀਆਂ ਸੀ ਪੀਸ ਕੇ। ਤੇ ਬਾਕੀ ਤੁਸੀਂ ਇਹਦੇ ਵਿੱਚ ਧਨੀਆ ਪਾਊਡਰ, ਗਰਮ ਮਸਾਲਾ ਉਹ ਐਡ ਕਰ ਸਕਦੇ ਹੋ, ਬਟ ਆਪਾਂ ਨਹੀਂ ਕਰਾਂਗੇ ਕਿਉਂਕਿ ਜਿਹੜਾ ਇਹ ਕਰੇਲਿਆਂ ਦੇ ਮਸਾਲੇ ਦਾ ਸਵਾਦ ਹੁੰਦਾ ਆ, ਉਹ ਕਰੇਲੇ ਦੇ ਬੀਜ ਜਦੋਂ ਆਪਾਂ ਪੀਸ ਕੇ ਪਾਉਂਦੇ ਆ ਨਾ, ਉਹਦੇ ਨਾਲ ਹੀ ਬਹੁਤ ਵਧੀਆ ਆ ਜਾਂਦਾ ਹੈ ਜੀ। ਤੇ ਬਾਕੀ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਬਟ ਅਸੀਂ ਨਹੀਂ ਪਾਵਾਂਗੇ। ਤੇ ਹੁਣ ਆਪਾਂ ਦੋ ਕੁ ਮਿੰਟ ਮਸਾਲੇ ਨੂੰ ਚੰਗੀ ਤਰ੍ਹਾਂ ਦੁਬਾਰਾ ਭੁੰਨ ਲੈਂਦੇ ਆ ਤਾਂ ਜੋ ਜਿਹੜੀ ਇਹਦੇ ਵਿੱਚ ਹਲਦੀ ਪਾਈ ਆ ਉਹ ਵੀ ਭੁੱਜ ਜਾਵੇ ਤੇ ਨਮਕ ਥੋੜਾ ਜਿਹਾ ਪਾਣੀ ਛੱਡ ਦਿੰਦਾ ਹੁੰਦਾ ਏ, ਉਹ ਵੀ ਸੁੱਕ ਜਾਵੇ। ਠੀਕ ਹੈ ਜੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲਾ ਭੁੰਨ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਇੱਥੇ ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਕੇ ਹੋ ਚੁੱਕਿਆ ਆ ਤਿਆਰ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜੇ ਤੁਸੀਂ ਕੱਚੀ ਅੰਬੀ ਦੀ ਵਰਤੋਂ ਨਹੀਂ ਕਰਨੀ ਤਾਂ ਜਦੋਂ ਆਪਾਂ ਨੇ ਨਮਕ ਅਤੇ ਹਲਦੀ ਪਾਈ ਸੀ ਤਾਂ ਉਦੋਂ ਤੁਸੀਂ ਅੱਧੀ ਕੁ ਚਮਚ ਇਹਦੇ ਵਿੱਚ ਆਮਚੂਰ ਪਾਊਡਰ ਦਾ ਐਡ ਕਰ ਸਕਦੇ ਹੋ। ਉਹਦੇ ਨਾਲ ਕੀ ਹੈ, ਬਹੁਤ ਜ਼ਿਆਦਾ ਵਧੀਆ ਜਿਹੜਾ ਟੇਸਟ ਆਉਂਦਾ ਹੈ ਜੀ ਕਰੇਲਿਆਂ ਦੇ ਵਿੱਚੋਂ। ਤੇ ਹੁਣ ਆਪਾਂ ਗੈਸ ਬੰਦ ਕਰ ਦਿੱਤਾ ਹੈ ਤੇ ਆਪਾਂ ਪੰਜ ਕੁ ਮਿੰਟ ਇਹਨੂੰ ਇਸ ਤਰ੍ਹਾਂ ਹੀ ਖੁੱਲ੍ਹਾ ਪਿਆ ਰਹਿਣ ਦੇਵਾਂਗੇ ਤੇ ਥੋੜਾ ਜਿਹਾ ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਕਰੇਲੇ ਭਰਦੇ ਹਾਂ ਜੀ। ਹਾਂਜੀ, ਇੱਥੇ ਪੰਜ ਸੱਤ ਮਿੰਟ ਹੋ ਗਏ ਆ ਮਸਾਲੇ ਨੂੰ ਪਏ ਹੋਏ, ਹਲਕਾ ਜਿਹਾ ਠੰਡਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਕਰੇਲੇ ਭਰਦੇ ਹਾਂ। ਤੇ ਇੱਧਰ ਮੈਂ ਤੁਹਾਨੂੰ ਕਰੇਲੇ ਵੀ ਦਿਖਾ ਦਿਆਂ। ਜੇ ਜਿਸ ਤਰ੍ਹਾਂ ਆਪਾਂ ਨੇ ਫਰਾਈ ਕੀਤੇ ਆ ਵੱਧ ਤੇਲ ਦੇ ਉੱਤੇ ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਛਾਨਣੀ ਚ ਨੂਚੜਨੇ ਰੱਖਤੇ ਸੀ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੰਦਰ ਬਿਲਕੁਲ ਵੀ ਤੇਲ ਨਹੀਂ ਭਰਿਆ ਹੋਇਆ, ਸਾਰੇ ਕਰੇਲੇ ਇਸੇ ਤਰੀਕੇ ਦੇ ਨਾਲ ਆਪਣੇ ਫਰਾਈ ਹੋਏ ਨੇ। ਤੇ ਆਪਾਂ ਹੁਣ ਇਹਨਾਂ ਨੂੰ ਭਰ ਦੇਵਾਂਗੇ। ਆਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਸੁੱਕਾ ਹੈ ਅੰਦਰੋਂ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਕਰੇਲੇ ਭਰ ਕੇ ਰੱਖ ਲਵਾਂਗੇ ਜੀ। ਲੋ ਜੀ, ਹੁਣ ਆਪਾਂ ਸਾਰੇ ਕਰੇਲੇ ਭਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਲੋ ਜੀ, ਆਪਾਂ ਨੇ ਸਾਰੇ ਕਰੇਲੇ ਭਰ ਕੇ ਕਰ ਲਏ ਨੇ ਤਿਆਰ। ਕਰੇਲੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਆ ਅਤੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣੇ ਕੋਲ ਜਿਹੜਾ ਮਸਾਲਾ ਬਚਿਆ ਹੈ ਜੀ, ਉਹ ਆਪਾਂ ਨੇ ਕੌਲੀ 'ਚ ਕੱਢ ਕੇ ਰੱਖ ਲਿਆ। ਇਹਦੇ ਨਾਲ ਪਰਾਂਠੇ ਬਹੁਤ ਵਧੀਆ ਲੱਗਦੇ ਨੇ, ਸਵੇਰ ਦੇ ਟਾਈਮ ਖਾਵਾਂਗੇ ਜੀ ਆਪਾਂ ਇਹ ਵਾਲਾ ਮਸਾਲਾ।
ਤੇ ਇਹ ਦੇਖੋ ਜੀ ਕਰੇਲੇ ਉਹਨਾਂ ਭੈਣਾਂ ਦੇ ਲਈ ਇਹ ਸਭ ਤੋਂ ਬੈਸਟ ਆਈਡੀਆ ਏ, ਜਿਹੜੀਆਂ ਭੈਣਾਂ ਦੇ ਕੋਲ ਟਾਈਮ ਦੀ ਕਮੀ ਹੁੰਦੀ ਹੈ, ਜੌਬ ਵਗੈਰਾ ਕਰਦੀਆਂ ਨੇ, ਉਹ ਇਸ ਤਰੀਕੇ ਦੇ ਨਾਲ ਬਣਾ ਸਕਦੀਆਂ ਨੇ ਝਟਪਟ ਜੀ। ਇੱਕ ਪਾਸੇ ਤੜਕਾ ਭੁੱਜਣਾ ਧਰਤਾ, ਇੱਕ ਪਾਸੇ ਕਰੇਲੇ ਫਰਾਈ ਹੋਣੇ ਧਰਤੇ ਨਾ, ਮਤਲਬ ਕਿ ਬਹੁਤ ਘੱਟ ਸਮੇਂ ਦੇ ਵਿੱਚ ਬਣ ਜਾਂਦੇ ਆ। ਤੇ ਉਂਝ ਕਰੇਲੇ ਜਿਹੜੇ ਆ ਮਤਲਬ ਕਿ ਭੈਣਾਂ ਨੂੰ ਔਖੇ ਲੱਗਦੇ ਹੁੰਦੇ ਬਣਾਉਣੇ ਆ ਨਾ, ਵੀ ਇੰਨਾ ਝੰਜਟ ਕਿਹੜਾ ਕਰੂਗਾ, ਟਾਈਮ ਦੀ ਕਮੀ ਹੁੰਦੀ ਆ। ਸੋ ਇਸ ਕਰਕੇ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਦੇਖਣਾ ਜੀ। ਇਹ ਤਰੀਕਾ ਮੇਰੀ ਮੰਮੀ ਦਾ ਤਰੀਕਾ ਹੈ, ਮੈਂ ਆਪਣੀ ਮੰਮੀ ਦੇ ਤਰੀਕੇ ਦੇ ਨਾਲ ਹੀ ਹਰ ਇੱਕ ਚੀਜ਼ ਬਣਾਉਂਦੀ ਆ, ਕਿਉਂਕਿ ਮੈਂ ਉਹਨਾਂ ਕੋਲੋਂ ਹੀ ਕੁਕਿੰਗ ਸਿੱਖੀ ਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਉਂਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।